ਬਾਹਰ ਲੱਭਣ ਦੀ ਜਾਂਚ ਬੰਦੇ ਨੂੰ ਆ ਗਈ ਹੈ ਅੰਦਰੋਂ ਲੱਭਣ ਦੀ ਜਾਂਚ ਬੰਦੇ ਨੂੰ ਨਹੀਂ ਆਈ ਕਾਇਆ ਦੇ ਵਿੱਚ ਵੀ ਬਹੁਤ ਕੁਝ ਪਿਆ ਹੈ ਭਗਤ ਪੀਪਾ ਜੀ ਕਹਿੰਦੇ ਨੇ ਕਾਇਆ ਬਹੁ ਖੰਡ ਖੋਜਤੇ ਲਾਉ ਨਿਧ ਪਾਏ ਨਾ ਕਛ ਆਏ ਬੋ ਨਾ ਕਛ ਜਾਏ ਬੋ ਰਾਮ ਕੀ ਦੁਹਾਈ ਇਹ ਜਿਹੜੀ ਬਹੁ ਖੰਡਾਂ ਵਾਲੀ ਕਾਇਆ ਹੈ 6 ਚੱਕਰਾਂ ਵਾਲੀ 5 ਕੋਸ਼ਾਂ ਵਾਲੀ ਇੱਕ ਇੱਕ ਕੋਸ਼ ਦੇ ਆਪਾਂ ਫਿਰ ਵਿਚਾਰ ਕਰਾਂਗੇ ਤੇ ਇੱਕ ਇੱਕ ਚੱਕਰ ਦੇ ਵੀ ਇਹਦੇ 'ਚ 6 ਚੱਕਰ ਨੇ ਇਹਦੇ 'ਚ 5 ਕੋਸ਼ ਨੇ ਤਾਂ ਪੰਜ ਕੋਸ਼ ਤੇ 6 ਚੱਕਰ ਬਹੁਤ ਸਾਰੇ ਖੰਡ ਹੋ ਗਏ ਬਹੁਤ ਸਾਰੇ ਹਿੱਸੇ ਹੋ ਗਏ ਕਾਇਆ ਬਹੁ ਖੰਡ ਜਿਹਦੇ ਬਹੁਤ ਸਾਰੇ ਖੰਡ ਨੇ ਜਿਹਦੇ ਬਹੁਤ ਸਾਰੇ ਹਿੱਸੇ ਨੇ ਜੀਵਨ ਇੱਕ ਮਹਿਲ ਹੈ ਜਿਹਦੇ ਚ ਕਈ ਤਰ੍ਹਾਂ ਦੇ ਕਮਰੇ ਨੇ ਲੇਕਿਨ ਬਦਕਿਸਮਤੀ ਇਹ ਜੀਵਨ ਦਾ ਮਹਿਲ ਸਾਨੂੰ ਮਿਲਿਆ ਪਰ ਇਸ ਮਹਿਲ ਦੇ ਅੰਦਰ ਪ੍ਰਵੇਸ਼ ਕਦੀ ਨਹੀਂ ਕੀਤਾ ਬਾਰ ਹੀ ਰਹਾ ਇਸ ਵਾਸਤੇ ਇਸ ਮਹਿਲ ਦੇ ਅੰਦਰ ਜੋ ਕੁਝ ਹੈ ਇਹਦਾ ਸਾਨੂੰ ਨਹੀਂ ਪਤਾ ਮਹਿਲ ਦੇ ਬਾਰ ਹੀ ਰਹਾ ਬੂਏ ਤੇ ਹੀ ਰਹਾ ਅੰਦਰ ਨਹੀਂ ਪ੍ਰਵੇਸ਼ ਕੀਤਾ ਲੇਕਿਨ ਮਹਿਲ ਇਹ ਸਾਰਿਆਂ ਨੂੰ ਮਿਲਿਆ ਇਹ ਜੀਵਨ ਇਸ ਜੀਵਨ ਦੇ ਅੰਦਰ ਪਰਮ ਜੀਵਨ ਇਹ ਜੀਵਨ ਇਸ ਦੇ ਅੰਦਰ ਪਰਮ ਧਨ ਇਹ ਜੀਵਨ ਇਸ ਦੇ ਅੰਦਰ ਹੀ ਪਰਮ ਪਦ ਲੇਕਿਨ ਅੰਦਰ ਕਦੀ ਪ੍ਰਵੇਸ਼ ਨਹੀਂ ਕੀਤਾ ਅੰਦਰ ਕਦੀ ਗਏ ਨਹੀਂ ਕਿਸੇ ਮਨੁੱਖ ਨੂੰ ਕੋਈ ਨਹੀਂ ਪਤਾ ਕਿ ਅੰਦਰ ਕੀ ਹੈ ਤੇ ਜਦ ਵੀ ਕਿਸੇ ਨੂੰ ਪਰਮ ਧਨ ਲੱਭਿਆ ਹੈ ਪਰਮ ਪਦ ਲੱਭਿਆ ਹੈ ਪਰਮ ਜੀਵਨ ਲੱਭਿਆ ਹੈ ਅੰਦਰੋਂ ਹੀ ਲੱਭਿਆ ਤੇ ਵਿਸ਼ਵਾਸ ਨਹੀਂ ਬੱਜੇਗਾ ਇਸ ਹਾਰਡ ਮਾਸ ਲਾੜੀ ਦੇ ਪਿੰਜਰ ਦੇ ਅੰਦਰ ਕੁਝ ਇਸ ਤਰ੍ਹਾਂ ਦਾ ਵੀ ਸਿਲਸਿਲਾ ਹੈ ਇਸ ਤਰ੍ਹਾਂ ਦਾ ਹੈ ਬਾਣੀ ਕਹਿ ਰਹੀ ਹੈ ਹਰੀ ਮੰਦਰ ਇਹੋ ਸਰੀਰ ਹੈ ਤਿਸ ਵਿੱਚ ਸੱਚੇ ਕਾ ਵਾਸਾ ਇਹ ਤੇ ਹਰੀ ਦਾ ਮੰਦਰ ਹੈ ਸੱਚ ਇਹਦੇ ਵਿੱਚ ਬਿਰਾਜਮਾਨ ਹੈ ਪਰ ਇਸ ਮੰਦਰ ਦੇ ਵਿੱਚ ਕਦੀ ਪ੍ਰਵੇਸ਼ ਨਹੀਂ ਕੀਤਾ ਇਸ ਮੰਦਰ ਦੇ ਅੰਦਰ ਕਦੀ ਝਾਤ ਨਹੀਂ ਮਾਰੀ ਬਾਰ ਹੀ ਉਲਝੇ ਰਹਾ ਬਾਰ ਹੀ ਝਗੜਦੇ ਰਹਿ ਬਾਰ ਹੀ ਭਜ ਦੌੜ ਰਹੀ ਇਸ ਵਾਸਤੇ ਬਾਰ ਦੀ ਭਜ ਦੌੜ ਨੇ ਥਕਾਇਆ ਤੇ ਬਹੁਤ ਤੇ ਪ੍ਰਾਪਤ ਕੁਛ ਨਾ ਹੋਇਆ ਬਾਰ ਦੀ ਭਜ ਦੌੜ ਨੇ ਬਿਜ਼ਾਰ ਤੇ ਬੜਾ ਕੀਤਾ ਲੇਕਿਨ ਲਬਦ ਕੁਛ ਵੀ ਨਹੀਂ ਹੋਈ ਤੋਂ ਮੈਂ ਅਰਜ਼ ਕਰਾਂ ਪਰਮ ਪਦ ਉਹ ਉੱਚਾsingहासन ਅੰਦਰ ਹੈ ਜਿਸ ਤੇ ਬੈਠ ਕੇ ਕੋਈ ਲਾ ਨਹੀਂ ਸਕਦਾ ਅਬ ਤੋ ਜਾਏ ਚੜ੍ਹੇ ਸਿੰਘਾਸਨ ਮਿਲੇ ਹੈ 사ਰੰਗ ਪਾਨੀ RAM ਕਬੀਰਾ ਇੱਕ ਭਏ ਹੈ ਕੋਈ ਨਾ ਸਕੇ ਪਛਾਨੇ ਕਬੀਰ ਕੰਨ ਮੈਂ ਹੋਂ ਉਸ ਸਿੰਘਾਸਨ ਤੇ ਜਾ ਬੈਠਾਂ ਜਿਹੜਾ ਸਿੰਘਾਸਨ RAM ਦਾ ਹੈ ਬਾਰੋਂ ਸੰਘਰਸ਼ ਕਰਾਂਗੇ ਲੜਾਂਗੇ ਝਗੜਾਂਗੇ ਕਿਸੇ ਦੀ ਕੁਰਸੀ ਖੋਵਾਂਗੇ ਤੇ ਜੇ ਦੀ ਖੋਵਾਂਗੇ ਉਹਨੂੰ ਪਰੇ ਥੱਲੇ ਗਰਾਵਾਂਗੇ ਤਾਂ ਹੀ ਪ੍ਰਾਪਤ ਹੋਵੇਗੀ ਗਰਾਮ ਦਾ ਸਿੰਘਾਸਣ ਇਤਨਾ ਵੱਡਾ ਹੈ ਇਤਨਾ ਵੱਡਾ ਹੈ ਜਿਸ ਦਿਨ ਪ੍ਰਾਪਤ ਹੁੰਦਾ ਹੈ ਤੋ ਕਿਸੇ ਨੂੰ ਪੈਰਾਂ ਥੱਲੇ ਲਿਤਾੜ ਕੇ ਨਹੀਂ ਇਤਨੀ ਗੱਲ ਸਪਸ਼ਟ ਹੈ ਅਬ ਤੋ ਜਾਏ ਚੜੇ ਸਿੰਘਾਸਨ ਮਿਲੇ ਹੈ ਸਾਰੰਗ ਪਾਨੇ ਤੇ ਹਰ ਬੰਦੇ ਦੇ ਅੰਦਰ ਪਤਾ ਹੈ ਜਿਹੜੀ ਸਿੰਘਾਸਨ ਦੀ ਭੁੱਖ ਹੈ ਨਾ ਭਗਤ ਲੋਕ ਕਹਿੰਦੇ ਨੇ ਇਹ ਜਿਹੜੀ ਭੁੱਖ ਹੈ ਇਹ ਠੀਕ ਹੈ ਹੈ ਇੱਕ ਐਸਾ ਸਿੰਘਾਸਨ ਜਿਸ ਤੇ ਬੈਠ ਕੇ ਕੋਈ ਲਾ ਨਹੀਂ ਸਕਦਾ ਪਰ ਉਸ ਸਿੰਘਾਸਨ ਦਾ ਪਤਾ ਨਹੀਂ ਇਸ ਵਾਸਤੇ ਬੰਦਾ ਬਾਹਰ ਹੀ ਉਲਝਿਆ ਰਹਿੰਦਾ ਹੈ ਲੱਭੋsinghasan ਲੱਭੋkursi ਐਸਾ ਧਨ ਵੀ ਹੈ ਜਿਹਨੂੰ ਚੋਰ ਚੁਰਾ ਨਹੀਂ ਸਕਦਾ ਅਗ ਸਾੜ ਨਹੀਂ ਸਕਦੇ ਜਲ ਨਹੀਂ ਡੂਬੇ ਤਸਕਰ ਨਹੀਂ ਲੈਵੇ ਭਾਏ ਨਾ ਸਾਕੇ ਜਾਲੇ ਜਨ ਡੋਬਦਾ ਨਹੀਂ ਅਗ ਸਾੜਦੇ ਨਹੀਂ ਚੋਰ ਚੁਰਾਂਦਾ ਨਹੀਂ ਹੈ ਐਸਾ ਧਨ ਬਾਰੋਂ ਜੋ ਵੀ ਧਨ ਮਿਲੇਗਾ ਚੋਰੀ ਹੁਣ ਜਾਣ ਦਾ ਡਰ ਰਹੇਗਾ ਅੱਗ ਦੇ ਸੜ ਜਾਣ ਦਾ ਵੀ ਡਰ ਰਹੇਗਾ ਜਲ ਦੇ ਚ ਡੁੱਬ ਜਾਣ ਦਾ ਵੀ ਡਰ ਰਹੇਗਾ ਮੈਂ ਤੇ ਸਾਰ ਕਿਤਾਬਲੀ ਦੇ ਚ ਇੱਕ ਬਚਨ ਪੜਿਆ ਉਹਦੇ ਚ ਲਿਖਿਆ ਹੈ ਧਨ ਕੇ ਭਾਗੀ ਚਾਰ ਹੈ ਧਰਮ ਚੋਰ ਨਿਰਪਾਗ ਬਾਹਰ ਦਾ ਜਿਹੜਾ ਧਨ ਹੈ ਬੰਦੇ ਕੋਲ ਜਿਸ ਢੰਗ ਨਾਲ ਕੋਈ ਕਤਰ ਕਰਦਾ ਹੈ ਉਦੇ ਭਾਗੀਦਾਰ ਚਾਰ ਬਣਦੇ ਨੇ ਧਰਮ ਚੋਰ ਨਿਰਭਾਗ ਜੋ ਸਾਡੇ ਕੋਲ ਬਾਹਰ ਦੀ ਸੰਪਦਾ ਹੈ ਜੋ శਰੀਰਕ ਮਿਹਨਤ ਨਾਲ ਅਸੀਂ ਇਕੱਤਰ ਕਰਦੇ ਹਾਂ ਗੁਰਦੇਵ ਨੇ ਇੱਕ ਨਿਯਮ ਬਣਾ ਦਿੱਤਾ ਇਹਦੇ ਚ ਦਸਵਾਂ ਹਿੱਸਾ ਤੇਰਾ ਨਹੀਂ ਹੈ ਉਹ ਧਰਮ ਦਾ ਹੈ ਉਹ ਤੇਰਾ ਨਹੀਂ ਹੈ ਉਹ ਧਰਮ ਦੀ ਤਾਮੀਰ ਵਾਸਤੇ ਖਰਚ ਕਰ ਉਹ ਧਰਮ ਮੰਦਰਾਂ ਦੀ ਉਸਾਰੀ ਵਾਸਤੇ ਖਰਚ ਕਰ ਲੋਗਾਂ ਤੱਕ ਧਰਮ ਪਹੁੰਚ ਸਕੇ ਇਸ ਦੇ ਉੱਤੇ ਖਰਚ ਕਰੇ ਇਸ ਵਾਸਤੇ ਦਸਵੰਦ ਦੀ ਪ੍ਰਥਾ ਚਲਾ ਦਿੱਤੀ ਔਰ ਇਹ ਹਰ ਧਰਮ ਵਿੱਚ ਹੈ ਕਿਸੇ ਨਾ ਕਿਸੇ ਰੂਪ ਵਿੱਚ ਕਿੰਨਾ ਕੁ ਹਿੱਸਾ ਦੇਣਾ ਹੈ ਇਹ ਨਿਸ਼ਚਿਤ ਗੱਲ ਇਸਲਾਮ ਨੇ ਹਿੰਦੂ ਧਰਮ ਨੇ ਨਹੀਂ ਕੀਤੀ ਲੇਕਿਨ ਜਿਹੜੇ ਬ੍ਰਾਹਮਣ ਦੇ 6 ਕਰਮ ਮੰਨੇਗਾ ਇਹਨਾਂ ਤੇ ਬ੍ਰਾਹਮਣ ਹਿੰਦੁਸਤਾਨ ਦੇ ਹਮੇਸ਼ਾ ਸਿਰਮੌਰ ਰਿਹਾ ਤੇ ਸਿਰਮੌਰ ਆਪਣੇ ਆਪ ਨੂੰ ਮੰਨਦਾ ਰਿਹਾ ਉਦੇ 6 ਕਰਮ ਨੇ ਯਗ ਕਰਨਾ ਯਗ ਕਰਾਣਾ ਵੇਦ ਪੜਨੇ ਵੇਦ ਪੜਾਣੇ দান ਲੈਣਾ দান ਦੇਣਾ ਇਹ 6 ਕਰਮ ਨੇ ਬ੍ਰਾਹਮਣ ਦੇ ਖੱਟ ਕਰਮੇ ਨੂੰ ਕਹਿੰਦੇ ਨੇ ਤੇ ਜਿਹੜਾ ਇਹ 6 ਕਰਮਾਂ ਵਿੱਚ ਨੇ ਪੁੰਨ ਹੈ ਤੇ ਕਰ ਰਿਹਾ ਉਹਨੂੰ ਬ੍ਰਾਹਮਣ ਮੰਨਦੇ ਨੇ ਦੂਜੇ ਨੂੰ ਨਹੀਂ ਮੰਨਦੇ ਲੇਕਿਨ ਕਿੰਨਾ ਕੁ দান ਦੇਣਾ ਕੋਈ ਨਿਸ਼ਚਿਤ ਨਹੀਂ ਇਸਲਾਮ ਦੇ ਵਿੱਚ ਕੋਈ ਨਿਸ਼ਚਿਤ ਨਿਸ਼ਚਿਤ ਨਹੀਂ ਹੈ ਈਸਾਈਆਂ ਦੇ ਵਿੱਚ ਵੀ ਯਕੀਨ ਜਾਣੋ ਕੋਈ ਨਿਸ਼ਚਿਤ ਨਹੀਂ ਹੈ ਗੁਰੂ ਘਰ ਦੇ ਵਿੱਚ ਨਿਸ਼ਚਿਤ ਹੈ ਕਿ ਜੋ ਦਸਵੰਦ ਹੈ ਇਹ ਤੇਰਾ ਨਹੀਂ ਇਹ ਗੁਰੂ ਦਾ ਤੇ ਜੇ ਤੂੰ ਧਰਮ ਖਾਤੇ ਖਰਚ ਨਾ ਕੀਤਾ ਤਾਂ ਚੋਰ ਲੈ ਜਾਏਗਾ ਕੋਈ ਰਾਜਾ ਖੋ ਲਏਗਾ या आगदी भेंट हो जाएगा नाश हो जाएगा किसी न किसी तरीके नाल धन के भागी चार हैं धर्म चोर निरपार्क दशम ग्रंथ देच गुरु गोविंद सिंह जी महाराज ने इंज लिखे है जो बाबे के दाम न दे हैं तिन ते गह बाबर के ले हैं जो दशवंत परमात्मा दे निमित्त नहीं खर्च करते उनों कोल बाबर खोलेंदा बादशाह खोलेंदा चोर खोलेंदा ਆਗ ਖੋਲ ਲੈਂਦੀ ਹੈ ਪਾਣੀ ਡੋਬ ਕੇ ਖੋਲੇਗਾ ਤੋ ਦਸਵੰਦ ਜੇ ਕਿਸੇ ਨੇ ਰੱਖ ਲਿਆ ਆਪਣੇ ਕੋਲ ਤੇ ਸਮਝ ਲਓ ਨੇ ਗੁਰੂ ਦਾ ਧਨ ਰੱਖ ਲਿਆ ਸਿਰਫ ਇਹ ਹੀ ਨਹੀਂ ਕਿ ਜੋ ਗੋਲਕ ਤੇ ਹੱਥ ਮਾਰ ਕੇ ਧਨ ਕੱਢ ਲੈਂਦੇ ਨੇ ਤੇ ਅਸੀਂ ਉਹਨਾਂ ਨੂੰ ਚੋਰ ਕਹਿੰਦੇ ਆ ਉਹ ਵੀ ਗੁਰੂ ਕੇ ਚੋਰ ਹੋ ਜਾਂਦੇ ਨੇ ਜੋ ਦਸਵੰਦ ਰੱਖ ਲੈਂਦੇ ਗੁਰੂ ਘਰ ਦੀ ਇਹ ਮਰਿਆਦਾ ਦਸਵੰਦ ਤੇਰਾ ਨਹੀਂ ਹੈ ਇਹ ਗੁਰੂ ਦਾ ਇਹ ਧਰਮ ਮੰਦਰਾਂ ਦੀ ਤਾਮੀਰ ਤੇ ਖਰਚ ਹੋਵੇ ਇਹ ਪੰਗਤ ਤੇ ਖਰਚ ਹੋਵੇ ਲੰਗਰ ਚਲਣ ਇਹ ਧਰਮ ਪ੍ਰਚਾਰ ਤੇ ਖਰਚ ਹੋਵੇ ਦਸਵੰਦ ਤੇਰਾ ਨਹੀਂ ਔਰ ਐਸਾ ਵੀ ਮੈਂ ਅਭਿਆਸੀ ਪੁਰਸ਼ਾਂ ਤੋਂ ਸੁਣਿਆ ਹੈ ਦਸਵੰਦ ਕੱਢਣ ਵਾਲੇ ਹਮੇਸ਼ਾ ਸੁਖੀ ਰਹਿੰਦੇ ਤੇ ਦਸਵੰਦ ਨਾ ਕੱਢਣ ਵਾਲੇ ਹਮੇਸ਼ਾ ਹੀ ਦੁਖੀ ਰਹਿੰਦੇ ਗੁਰੂ ਦਾ ਧਨ ਰੱਖ ਲੈਂਦੇ ਦਸਵੰਦ ਰਖ ਲੈਣਾ ਇੰਜ ਹੈ ਗੁਰੂ ਦੇ ਧਨ ਤੇ ਛਾਪਾ ਮਾਰਨਾ ਐਨੀ ਮਹਾਰਤ ਕਰਦਾ ਤੇ ਜਿਨੇ ਇਤਨੀਆਂ ਬਖਸ਼ਾਂ ਦਿੱਤੀਆਂ ਅਗਰ ਉਹ ਕੁਝ ਵੀ ਨਾ ਦੇਵੇ ਤੇ ਫਿਰ ਕੀ ਆਦਮੀ ਕਰ ਸਕਦਾ ਹੈ ਇੱਕ ਵੀ ਨਾ ਦੇ ਦਸ ਵੀ ਹਰ ਲੈ ਤੋ ਮੂੜਾ ਕੋ ਕਹਾ ਕਰੇ ਦਰਸਲ ਭਾਵੇਂ ਅਧਿਆਤਮ ਵਿਚਾਰ ਹੈ ਇਹ ਲੇਕਿਨ ਇਹ ਬਾਰ ਮੁਖੀ ਵੀ ਬੜੇ ਸੋਹਣੇ ਢੰਗ ਨਾਲ ਖੋਲੀ ਜਾ ਸਕਦੀ ਹੈ ਵਿਚਾਰੀ ਜਾ ਸਕਦੀ ਹੈ ਤਾਂ ਸਤਿਗੁਰਾਂ ਨੇ ਇੱਕ ਨਿਸ਼ਚਿਤ ਗੱਲ ਕਰ ਦਿੱਤੀ ਸਪਸ਼ਟ ਜੋ ਹੈ ਗੱਲ ਕਰ ਦਿੱਤੀ ਤਾਂ ਇਸ ਵਾਸਤੇ ਸਾਰ ਕਿਤਾਬਲੀ ਦੇ ਕਰਤੇ ਨੇ ਵੀ ਲਿਖ ਦਿੱਤੀ ਕਿ ਜੋ ਧਰਮ ਦਾ ਹਿੱਸਾ ਨਹੀਂ ਨਾ ਘਟਦਾ ਚੋਰ ਲੈ ਜਾਂਦਾ ਅੱਗ ਦੀ ਭੇਟ ਹੋ ਜਾਏਗਾ ਕੋਈ ਹੋਰ ਹਾਦਸਾ ਹੋ ਜਾਏਗਾ ਕਿਸੇ ਨਾ ਕਿਸੇ ਤਰੀਕੇ ਨਾਲ ਉਹਦੇ ਕੋਲ ਰਹਿਣਾ ਨਹੀਂ ਹੈ ਧਨ ਕੇ ਭਾਗ ਹੀ ਚਾਰ ਹਨ ਧਰਮ ਚੋਰ ਨਿਰਪਾਗ ਤੇ ਜਦ ਗੁਰਮਤਿ ਦੀ ਰੋਸ਼ਨੀ ਵਿੱਚ ਮੈਂ ਪੜਿਆ ਤੇ ਗੁਰੂ ਘਰ ਦੇ ਵਿੱਚ ਵੀ ਇਹ ਬਚਨ ਮਿਲ ਗਏ ਜੋ ਬਾਬੇ ਕੇ ਧਾਮ ਨਾ ਦਐਂ ਤਿੰਨ ਤੇ ਗਹਿ ਬਾਬਰ ਕੇ ਲੈ ਜੋ ਧਰਮ ਹਿੱਤ ਦਸਵੰਦ ਨਹੀਂ ਦੇਂਦੇ ਕੋਈ ਚੋਰ ਕੋਈ ਡਾਕੂ ਬਾਬਰ ਵਰਗਾ ਖੋਲੈਂਦਾ ਨਹੀਂ ਰਹਿੰਦਾ ਉਹਨਾਂ ਕੋ ਲਸਟ ਹੋ ਜਾਂਦਾ ਹੈ ਬਰਬਾਦ ਹੋ ਜਾਂਦਾ ਹੈ ਔਰ ਸਾਰੀ ਦੁਨੀਆ ਦੇ ਵਿੱਚ ਐਸਾ ਹੁੰਦਾ ਹੈ ਬੰਦਾ ਕਹਿੰਦਾ ਮੈਂ ਮਿਹਨਤ ਨਾਲ ਕਮਾਇਆ ਤੇ ਬਰਬਾਦ ਹੋ ਗਿਆ ਚੋਰ ਲੈ ਗਿਆ ਅੱਗ ਦੀ ਰੇਟ ਹੋ ਗਿਆ ਬਿਮਾਰੀ ਤੇ ਖਰਚ ਹੋ ਗਿਆ ਤੋਂ ਅਨੁਭਵੀ ਪੁਰਸ਼ ਕਹਿੰਦੇ ਨੇ ਦਸਮੰਦ ਤੇਰਾ ਨਹੀਂ ਸੀ ਤੇ ਜਦ ਤੂੰ ਢੰਗ ਨਾਲ ਨਹੀਂ ਖਰਚ ਕੀਤਾ ਤੇ ਹੁਣ ਬੇਢੰਗੇ ਤਰੀਕੇ ਨਾਲ ਨਿਕਲੇਗਾ ਤੋਂ ਧਨ ਕੇ ਭਾਗੇ ਚਾਰ ਹੈ ਧਰਮ ਚੋਰ ਨਿਰਪਾਗ ਤੋਂ ਮੈਂ ਅਰਸ਼ ਕਰ ਰਿਹਾ ਸੀ ਮਨੋਕਨੇਸ ਜੀਵਨ ਦੇ ਮਹਿਲ ਦੇ ਅੰਦਰ ਕਦੀ ਜਾਂਦੀ ਨਹੀਂ ਮਾਰ ਇੱਕ ਪਰਮ ਧਨਵੀ ਹੈ ਇਸ ਜੀਵਨ ਦੇ ਮਹਿਲ ਦੇ ਅੰਦਰ ਕਦੀ ਪ੍ਰਵੇਸ਼ ਨਹੀਂ ਕੀਤਾ ਇੱਕ ਬਹੁਤ ਵੱਡਾ ਸਿੰਘਾਸਣ ਵੀ ਹੈ ਜਿਸ ਤੇ ਬੈਠ ਜਾਏ ਇਹਨੂੰ ਕੋਈ ਲਾ ਨਹੀਂ ਸਕਦਾ ਤੇ ਮਹਿਲ ਇਹ ਪ੍ਰਮਾਤਮਾ ਨੇ ਹਰ ਇੱਕ ਨੂੰ ਬਖਸ਼ਿਸ਼ ਕੀਤਾ ਹੈ ਬਦਕਿਸਮਤੀ ਇਹ ਦੇ ਅੰਦਰ ਪ੍ਰਵੇਸ਼ ਕੋਈ ਕੋਈ ਕਰਦਾ ਹੈ ਇਸੇ ਨੂੰ ਭਗਤ ਕਬੀਰ ਕਹਿੰਦੇ ਨੇ ਇਸ ਗ੍ਰਹਿ ਮੈਂ ਹੈ ਸੋ ਤੂੰ ਢੂੰਢ ਖਾਏ ਔਰ ਕਿਸੇ ਕੇ ਮਤ ਹੀ ਜਾਏ ਦਰਸਲ ਜੋ ਸ਼ਬਦ ਹੈ ਇਥੇ ਕਬੀਰ ਦਾ ਉੱਥੇ ਤੇ ਕੂਕਰ ਨੂੰ ਮੁਖਾਤਬ ਕੀਤਾ ਹੈ ਸੁਰੂ ਹੋਂ ਕੀ ਜੈਸੀ ਤੇਰੀ ਚਾਲ ਤੇਰੀ ਪੂਛ ਉੱਪਰ ਝਮਕ ਬਾਲ ਇਸ ਗ੍ਰਹਿ ਮੈਂ ਹੈ ਸੋ ਤੂੰ ਢੂੰਢ ਖਾਏ ਔਰ ਕਿਸੇ ਕੇ ਮਤ ਹੀ ਜਾਏ ਦਰਸਲ ਇੱਕ ਬਿਰਤੀ ਸਾਡੇ ਅੰਦਰ ਹੈ ਜਿਹਨੂੰ ਕਬੀਰ ਨੇ ਕੁੱਤੇ ਨਾਲ ਤਸ਼ਬੀਹ ਦਿੱਤੀ ਹੈ। ਤੇ ਕੋਕਰ ਦੀ ਜਿਹੜੀ ਬਿਰਤੀ ਹੈ ਆਮ ਗਣੀ ਗਈਏ ਉਹ ਦਵਾਰੇ ਦਵਾਰ ਉਸਮਾਨ ਜਿਉਂ ਢੋਲਤ ਨੈ ਸੁਧਰਾਮ ਭਜਨ ਕੇ। ਇਕ ਬੂਏ ਤੇ ਦੂਜੇ ਬੂਏ ਤੇ ਤੀਜੇ ਬੂਏ ਤੇ ਇਧਰ ਜਾਤ ਮਾਰ ਉਧਰ ਜਾਤ ਮਾਰ ਤੇ ਘਰ ਦੇ ਚ ਕਦੀ ਪ੍ਰਵੇਸ਼ ਨਹੀਂ ਕੀਤਾ। ਘਰ ਦੇ ਅੰਦਰ ਉਸ ਪਰਮ ਧਨ ਨੂੰ ਤੋ ਇਸ ਪਰਮ ਪਦ ਨੂੰ ਕਦੀ ਵੇਖਿਆ ਨਹੀਂ ਇਸ ਪਰਮ ਧਨ ਨੂੰ ਕਿਵੇਂ ਪ੍ਰਗਟ ਕਰੀਦਾ ਹੈ ਅੱਜ ਸਿਰਫ ਇਤਨੇ ਵਿਚਾਰ ਕਰਕੇ ਫਿਰ ਕੋਈ ਲੜੀਵਾਰ ਵਿਚਾਰ ਕਰਲ ਤੋਂ ਆਰੰਭ ਕਰਾਂਗੇ ਅੱਜ ਸਿਰਫ ਇਤਨੇ ਔਰ ਲਵਸ ਫਿਰ ਚੇਤੇ ਕਰਾਦੇ ਹਾਂ ਕਿ ਹਰ ਬੰਦੇ ਦੇ ਪ੍ਰਾਣਾ ਦੇ ਅੰਦਰ ਜਿਹੜੀ ਭੁੱਖ ਹੈ ਧਨ ਦੀ ਇਹ ਧਨ ਦੀ ਨਹੀਂ ਹੈ ਪਰਮ ਧਨ ਦੀ ਹੈ ਹਰ ਬੰਦੇ ਦੇ ਪ੍ਰਾਣਾ ਚ ਜਿਹੜੀ ਪਿਆਸ ਹੈ ਪਦ ਦੀ ਹੈ ਪਦ ਦੀ ਨਹੀਂ ਪਰਮ ਪਦ ਦੀ ਹੈ ਹਰ ਬੰਦੇ ਦੇ ਅੰਦਰ ਜਿਹੜੀ ਚੌਧਰੀ ਬਣਨ ਦੀ ਸਿੰਘਾਸਣ ਪ੍ਰਾਪਤੀ ਕਰਨ ਦੀ ਭੁੱਖ ਹੈ ਇਹ ਸਿੰਘਾਸਣ ਇਹ ਨਹੀਂ ਇੱਥੇ ਤੇ ਲੋਕੀ ਲਾਹ ਛੱਡਦੇ ਨੇ ਜਿਹੜੇ ਬਿਠਾਉਂਦੇ ਨੇ ਉਹ ਲਾਹ ਹੀ ਛੱਡਦੇ ਨੇ ਪਰ ਉਹ ਸਿੰਘਾਸਣ ਹੈ ਮਨੁੱਖ ਆਪਣੀ ਸਾਧਨਾ ਨਾਲ ਤੇ ਗੁਰੂ ਦੀ ਕਿਰਪਾ ਨਾਲ ਪ੍ਰਾਪਤ ਕਰਦਾ ਹੈ ਤੇ ਜਿਸ ਦਿਨ ਪ੍ਰਾਪਤ ਹੁੰਦਾ ਹੈ ਕੋਈ ਲਾਹ ਨਹੀਂ ਸਕਦਾ ਤੇ ਜਿਸ ਦਿਨ ਉਹ ਧਨ ਮਿਲਦਾ ਹੈ ਉਸ ਧਨ ਦੇ ਮਿਲਦੇ ਹੀ ਤ੍ਰਿਪਤੀ ਮਿਲਦੀ ਹੈ ਉਸ ਤੋਂ ਪਹਿਲੇ ਨਹੀਂ ਇੱਥੇ ਤੇ ਕਿਸੇ ਹੱਦ ਤੱਕ ਨਿਰਧਨ ਵੀ ਭੁੱਖੇ ਰਹ ਜਾਂਦੇ ਨੇ ਧਨਵਾਨ ਵੀ ਭੁੱਖੇ ਰਹ ਜਾਂਦੇ ਪਰ ਜਾਂ ਵੀ ਭੁਖੀ ਰਹ ਜਾਂਦੀ ਏ بڑے بڑے ਰਾਜੇ ਮਹਾਰਾਜੇ ਵੀ ਕੰਦਾਲੀ ਰਹਿੰਦੇ ਜਿਸ ਚੀਜ਼ ਦੇ ਮਿਲਦੇ ਆ ਬੰਦਾ ਬਾਦਸ਼ਾਹਾਂ ਦਾ ਬਾਦਸ਼ਾਹ ਹੋ ਜਾਂਦਾ ਹੈ ਉਹ ਵਸਤੂ ਕੀ ਹੈ ਜਿਸ ਨੂੰ ਬਖਸ਼ੇ ਸਿਫਤ ਸਲਾ ਨਾਨਕ ਪਾਤਸ਼ਾਹੀ ਪਾਤਸ਼ਾਹ ਇਹ ਜਿਹੜਾ ਬਾਦਸ਼ਾਹਾਂ ਦਾ ਬਾਦਸ਼ਾਹ ਬਣ ਜਾਂਦਾ ਸਿਫਤੋ ਸਲਾ ਦੇ ਨਾਲ ਸਵਾਲ ਪੈਦਾ ਹੁੰਦਾ ਹੈ ਪ੍ਰਾਪਤ ਕੀ ਹੁੰਦਾ ਹੈ ਆਖਰ ਮਿਲਦਾ ਕੀ ਹੈ ਦਿਨ ਭਰ ਪੰਛੀ ਬਾਹਰ ਘੁੰਮਦਾ ਹੈ ਉੱਡਦਾ ਹੈ ਸ਼ਾਮ ਨੂੰ ਆਲਣੇ ਚ ਆ ਜਾਂਦਾ ਹੈ ਦਿਨ ਭਰ ਬੰਦਾ ਕੰਮ ਧੰਦਾ ਕਰਦਾ ਹੈ ਤੇ ਇੱਟਾਂ ਦੇ ਬਣੇ ਆਪਣੇ ਘਰ ਮਕਾਨ ਦੇ ਚ ਆ ਜਾਂਦਾ ਹੈ ਲੈਕਿਨ ਯਕੀਨ ਜਾਨੋ ਬੰਦੇ ਦੀ ਸੁਰਤ ਆਪਣੇ ਘਰ ਦੇ ਚ ਨਹੀਂ ਆਉਂਦੀ ਬੰਦੇ ਦਾ ਮਨ ਆਪਣੇ ਘਰ ਦੇ ਚ ਨਹੀਂ ਆਉਂਦਾ ਤਦ ਹੀ ਤੇ ਸਤਿਗੁਰ ਕਹਿੰਦੇ ਨੇ ਮੇਰੇ ਮਨ ਪਰਦੇਸੀ ਵੇ ਪਿਆਰੇ ਆਓ ਘਰੇ ਮਨ ਦਾ ਇਹ ਘਰ ਨਹੀਂ ਜੋ ਇੱਟਾਂ ਦਾ ਘਰ ਹੈ ਸਾਨੂੰ ਮਿਲਿਆ ਹੋਇਆ ਬਣਾਇਆ ਹੈ ਇਹ ਘਰ ਇਹਦੇ ਸਿਰਫ ਤਨ रह ਸਕਦਾ ਹੈ ਮਨ ਨੇ ਚਾਰ ਪੰਜ ਦਿਨ ਬੰਦੇ ਨੂੰ ਕਿਦਰੇ ਉਸ ਮਕਾਨ ਚ ਰਹਿਣਾ ਪੈ ਜਾਏ ਤੇ ਉਹਨੂੰ ਆਖੀਏ ਤੂੰ ਬਾਹਰ ਨਹੀਂ ਨਿਕਲਦਾ ਇੱਥੇ ਹੀ ਰਹਿ ਤੇ ਪੰਜਵੇਂ ਦਿਨ ਘਰੀ ਜੇਲ੍ਹ ਫਰਤੀ ਤੋ ਦੇ ਜਿਵੇਂ ਜੇਲ੍ਹ ਵਿੱਚ ਬੈਠੇ ਕਾਰਨ ਉਹ ਸਿਰਫ ਤਨ ਦੇ ਬਿਸ਼ਰਾਮ ਵਾਸਤੇ ਮਨ ਦੇ ਬਿਸ਼ਰਾਮ ਵਾਸਤੇ ਨਹੀਂ ਉਹ ਸਿਰਫ ਤਨ ਦੀ ਥਕਾਵਟ ਦੂਰ ਕਰਨ ਵਾਸਤੇ ਹੈ ਮਨ ਦੀ ਤਾਜ਼ਗੀ ਵਾਸਤੇ ਨਹੀਂ ਉਹ ਕੋਈ ਲਬਦਾ ਹੈ ਘਰ ਉਹਨੂੰ ਵੀ ਚਾਹੀਦਾ ਇਸ ਇਸ ਜ਼ਿੰਦਗੀ ਵਿੱਚ ਮਨ ਪਰਦੇਸੀ ਰਹਿੰਦਾ ਹੈ ਕਦੇ ਕਦੀ ਨਸੀਬ ਨਹੀਂ ਔਰ ਜਨਮ ਦਰ ਜਨਮ ਜੀਵਨ ਦਰ ਜੀਵਨ ਰਹਿ ਪਰਦੇਸ ਦੇਚ ਪਰਦੇਸ ਤੋਂ ਮੁਰਾਦ ਕਰਦੇ ਬਾਹਰ ਹੀ ਰਹਿ ਮਨ ਦਾ ਜਿਹੜਾ ਘਰ ਹੈ ਕੋਈ ਹੋਰ ਹੈ ਉਹ ਬਹੁ ਖੰਡੀ ਜਿਹੜੀ ਕਾਇਆ ਹੈ ਜਿਹਦੇ ਵਿੱਚ ਬਹੁਤ ਸਾਰੇ ਕਮਰੇ ਨੇ ਦਰਸਲ ਇਹ ਮਨ ਦਾ ਘਰ ਹੈ ਇਹਦੇ ਵਿੱਚ ਪ੍ਰਵੇਸ਼ ਕਰਦੇ ਆ ਹੀ ਕੋਈ ਦੌਲਤ ਲੱਭਦੀ ਹੈ ਤੇ ਪ੍ਰਵੇਸ਼ ਹੋਇਆ ਨਹੀਂ ਸੁਰਤ ਦਾ ਕਦੀ ਅੰਦਰ ਇਸ ਸੂਰਤ ਅੰਦਰ ਪ੍ਰਵੇਸ਼ ਕਰ ਸਕੇ ਸਾਧਨ ਸਿਰਫ ਸ਼ਬਦ ਹੈ ਹੋਰ ਕੁਝ ਨਹੀਂ ਸ਼ਬਦ ਦੇ ਜਾਪ ਨਾਲ ਬੰਦਾ ਅੰਦਰ ਪ੍ਰਵੇਸ਼ ਕਰੇਗਾ ਹੋਰ ਕੋਈ ਜ਼ਰੀਆ ਨਹੀਂ ਆਪ ਕਹਿੰਦੇ ਨੇ ਕਿ ਅਗਨ ਜਰਤ ਜਲ ਬੂੜਤ ਸਰਪ ਗਰਸੇ ਸ਼ਸਤਰ ਅਨੇਕ ਰੋਮ ਰੋਮ ਕਰ ਘਾਤ ਹੈ ਅਗਨ ਜਰਤ ਸਰੀਰ ਅਗ ਦੇ ਚ ਸੜ ਰਿਹਾ ਹੋਵੇ ਤੇ ਸੜਦਿਆਂ ਇਹ ਜਿਹੜਾ ਦੁੱਖ ਹੁੰਦਾ ਹੈ ਇਹਨੂੰ ਇਕੱਠਾ ਕਰੀਏ ਜਲ ਬੂਡਤ ਗਹਿਰੇ ਪਾਣੀ ਵਿੱਚ ਕੋਈ ਗੋਤੇ ਖਾ ਰਿਹਾ ਹੋਵੇ ਤੇ ਗੋਤੇ ਖਾਂਦੇ ਹੋયા ਡੁੱਬਦੇ ਹੋયા ਜੋ ਮਾਨਸਿਕ ਤੇ ਸਰੀਰਕ ਪੀੜਾ ਆਉਂਦੀ ਹੈ ਇਹ ਵੀ ਇਕੱਠੀ ਕਰੀਏ ਸ੍ਰੱਪਗ੍ਰਸੇ ਸੱਪ ਡੰਗ ਮਰ ਜਾ ਮਾਰ ਜਾਏ ਤੇ ਜ਼ਹਿਰ ਚੜਨੀ ਸ਼ੁਰੂ ਹੋ ਜਾਏ ਤੇ ਮੌਤ ਬੰਦਾ ਆਪਣੀ ਅੱਖਾਂ ਨਾਲ ਹੀ ਸਾਹਮਣੇ ਵੇਖੇ ਤੇ ਤੜਪੇ ਭਾਈ ਜੀ ਕਹਿੰਦੇ ਨੇ ਇਹ ਪੀੜਾ ਵੀ ਇਕੱਠੀ ਕਰੀਏ ਅਗਨ ਜਰਤ ਜਲ ਬੂਡਤ ਸਰਪਗ੍ਰਸੇ ਸ਼ਸਤਰ ਅਨੇਕ ਰੋਮ ਰੋਮ ਕਰ ਘਾਤ ਹੈ अनेका ਤਰ੍ਹਾਂ ਦੇ ਸ਼ਸਤਰਾਂ ਦੇ ਨਾਲ ਰੋਮ ਰੋਮ ਜ਼ਖਮੀ ਹੋਵੇ ਖੂਨ ਦੀ ਧਾਰਾ ਵਹਿ ਰਹੀ ਹੋਵੇ ਤੇ ਉਹ ਜਿਹੜੀ ਪੀੜਾ ਹੈ ਉਹ ਵੀ ਇਕੱਠੀ ਕਰੀਏ ਬਿਰਥਾ ਅਨੇਕ ਅਪਦਾ ਅਧীন ਦੀਨ ਗਤ ਗ੍ਰੀਖਮ ਔਰ ਸੀਤਬਰ ਖਮਾਏ ਨਿਸਪਰਾਤ ਹੈ ਪਾਈ ਸਾਹਿਬ ਕਹਿੰਦੇ ਨੇ ਬਿਰਥਾ ਅਨੇਕ ਲੋੜਾਂ अनेकाਵੰਤ ਤੇ ਪੂਰੀ ਇੱਕ ਵੀ ਨਾ ਹੋਵੇ। ਪਾਣੀ ਦੀ ਲੋੜ ਹੈ ਪਾਣੀ ਕੋਈ ਨਹੀਂ। ਅੰਨ ਦੀ ਲੋੜ ਹੈ ਅੰਨ ਨਹੀਂ ਹੈ। ਕੱਪੜੇ ਦੀ ਲੋੜ ਹੈ ਕਪੜਾ ਨਹੀਂ ਹੈ। ਮਕਾਨ ਦੀ ਲੋੜ ਹੈ ਮਕਾਨ ਨਹੀਂ ਹੈ। ਰੋਜ਼ਗਾਰ ਦੀ ਲੋੜ ਹੈ ਰੋਜ਼ਗਾਰ ਨਹੀਂ ਹੈ। ਬਿਰਥਾ ਅਨੇਕ अनेका ਤਰ੍ਹਾਂ ਦੀਆਂ ਲੋੜਾਂ ਨੇ ਤੇ ਪੂਰੀ ਇੱਕ ਵੀ ਨਹੀਂ। ਬਿਰਥਾ ਅਨੇਕ ਅਪਦਾ ਅਧীন ਦੀਨ ਗਤ ਤਰ੍ਹਾਂ ਤਰ੍ਹਾਂ ਦੇ ਸਰੀਰ ਦੇ ਚ ਰੋਗ ਹੋਵਨ ਬਿਮਾਰੀਆਂ ਲਾ ਇਲਾਜ ਰੋਗ ਲਾ ਇਲਾਜ ਬਿਮਾਰੀਆਂ ਗ੍ਰੀਖਮ ਔਰ ਸੀਤ ਬਰਖਮ ਆਏ ਨਿਸਪਰਾਤ ਹੈ ਗਰਮੀ ਸਰਦੀ ਧੁੱਪ ਤੋਂ ਤੇ ਬਰਸਾਤ ਤੋਂ ਬਚਣ ਦਾ ਕੋਈ ਉਪਰਾਲਾ ਨਾ ਹੋਵੇ ਸਰਦੀ ਦੇ ਸਰੀਰ ਠਿੱਟਰ ਰਿਹਾ ਹੋਵੇ ਗਰਮੀ ਦੀ ਲੋਹ ਦੇ ਚ ਤਪ ਰਿਹਾ ਹੋਵੇ ਬਾਰਿਸ਼ ਦੇ ਚ ਭਿਜ ਰਿਹਾ ਹੋਵੇ ਤੇ ਬਚਣ ਦਾ ਕੋਈ ਉਪਰਾਲਾ ਨਾ ਹੋਵੇ ਇਹ ਪੀੜਾ ਵੀ ਇਕੱਠੀ ਕਰੀਏ ਪਾਈ ਜੀ ਕਹਿੰਦਾ ਗਉ ਦੇ ਚ ਬਦੂ ਬੰਸ ਵਿਸਵਾਸ ਬਦ ਕੋਟ ਹਤਿਆ ਤ੍ਰਿਸ਼ਨਾ ਅਨੇਕ ਦੁੱਖ ਦੋਖ ਸੰਗਾਤ ਹੈ ਅਨੇਕਾਂ ਤਰ੍ਹਾਂ ਦੀ ਤ੍ਰਿਸ਼ਨਾ ਕਰਕੇ ਮਨ ਵੀ ਪੀੜਾ ਦੇ ਚ ਹੋਵੇ ਤੇ ਮੇਰੇ ਖਿਆਲ ਹੁਣ ਐਸਾ ਕੋਈ ਦੁੱਖ ਰਹਿ ਨਹੀਂ ਗਿਆ ਜਿਹੜਾ ਤਿੰਨ ਪੰਕਤੀਆਂ ਚ ਪਾਈ ਜੀ ਨੇ ਗਿਣਤੀ ਨਹੀਂ ਕਰ ਦਿੱਤੀ ਪਈ ਸਾਹਿਬ ਹਣ ਚੌਥੀ ਪੰਕਤੀ ਚ ਕਹਿੰਦੇ ਨੇ ਅਨੇਕ ਪ੍ਰਕਾਰ ਜੋਰ ਸਗਲ ਸੰਸਾਰ ਸੋਦੇ ਮੈਂ ਦੁਨੀਆ ਭਰ ਦੀਆਂ ਪਰੇਸ਼ਾਨੀਆਂ ਦੁੱਖ ਸੰਤਾਪ ਜੋੜ ਕੇ ਇਕੱਠੇ ਕਰਕੇ ਵੇਖ ਲੈਨੇ ਅਨੇਕ ਪ੍ਰਕਾਰ ਜੋਰ ਸਗਲ ਸੰਸਾਰ ਸੋਦੇ ਪਿਆ ਕੇ ਵਿਛੋਪਨ ਇੱਕ ਨਾ ਪੁਜਾਤ ਹੈ ਗੁਰੂ ਦੇ ਵਿਛੋੜੇ ਦਾ ਜੋ ਇੱਕ ਪਲ ਹੈ ਪ੍ਰਮਾਤਮਾ ਦੇ ਵਿਛੋੜੇ ਦਾ ਜਿਹੜਾ ਇੱਕ ਪਲ ਹੈ ਉਸ ਵਕਤ ਇਤਨੀ ਵਿਪਤਾ ਇਕੱਠੀ ਹੋ ਜਾਂਦੀ ਹੈ ਇਹ ਜਿਹੜੀ ਸਾਰੀ ਸੁਣਾਈਏ ਪਾਈ ਜੀ ਨੇ ਇਤਨਾ ਮੈਂ ਬੇਚੈਨ ਗੁਰੂ ਅਰਜਨ ਦੇਵ ਜੀ ਮਹਾਰਾਜ ਇੱਕ ਘੜੀ ਨਾ ਮਿਲਤੇ ਤਾਂ ਕਲ ਜੁਗ ਹੋਤਾ ਹੁਣ ਕਦ ਮਿਲੀਏ ਪ੍ਰਿਯੇ ਤੁਦ ਭਗਵੰਤਾ ਕਲ ਜੁਗ ਹੋ ਗਏ ਪ੍ਰਭੂ ਤੇਰਾ ਮਿਲਾਪ ਨੇ ਇਤਨੀ ਬੇਚੈਨ ਇਤਨਾ ਪਰੇਸ਼ਾਨ ਸਤਗੁਰ ਦੇਵ ਜੀ ਮਹਾਰਾਜ ਨੇ ਉਸ ਮਨੁੱਖ ਦੀ ਅਵਸਥਾ ਬਿਆਨ ਕੀਤੀ ਹੈ ਜਿਹਦਾ ਮਨ ਸੋਚਣ ਲੱਗ ਪਿਆ ਸੋਚਦਾ ਹੈ ਇਹ ਖਾਣਾ ਪੀਣਾ ਹੀ ਜ਼ਿੰਦਗੀ ਹੈ ਇਹ ਜੀਵਣਾ ਹੀ ਜ਼ਿੰਦਗੀ ਹੈ ਨਹੀਂ ਇਸ ਤੋਂ ਅੱਗੇ ਜਾਣਾ ਤੇ ਜੈਸੇ ਇਸ ਸੋਚਣੀ ਦਾ ਜਨਮ ਆਉਂਦਾ ਹੈ ਮਨੁੱਖ ਜਪ ਆਰੰਭ ਕਰ ਦਿੰਦਾ ਹੈ ਤੇ ਉਸ ਤੋਂ ਅੱਗੇ ਜਾਣ ਦੀ ਕੋਸ਼ਿਸ਼ ਕਰਦਾ ਹੈ ਭਾਈ ਸਾਹਿਬ ਭਾਈ ਨੰਦ ਲਾਲ ਕਹਿੰਦੇ ਨੇ ਇਹ ਗੁਰੂ ਬੜੀ ਲੰਬੀ ਵਾਟ ਮੇਰੀ ਬੜੀ ਮੁਸ਼ਕਿਲ ਨਾਲ ਕਿਦਰੇ ਮਨ ਦੀ ਬਣਤਰ ਬਣੀਏ ਤਨ ਤੇ ਮੇਰੇ ਕੋਲ ਪਸ਼ੂਆਂ ਦੇ ਵਿੱਚ ਵੀ ਸੀ ਜਦ ਮੈਂ ਪੰਛੀ ਸੀ ਤੇ ਤਨ ਸੀ ਜਲ ਮੈਂ ਜਲ ਜੰਤੂ ਸੀ ਤਾਂ ਵੀ ਤਨ ਸੀ ਪਰ ਮਨ ਤੇ ਹੁਣ ਬਣਿਆ ਹੈ ਸੋਚਣੀ ਤੇ ਮੈਨੂੰ ਹੁਣ ਮਿਲੀ ਹੈ ਤੇ ਮਨੁੱਖ ਉਸ ਦਿਨ ਮਨੁੱਖ ਹੁੰਦਾ ਜਿਸ ਦਿਨ ਗੁਰੂ ਦਾ ਗਿਆਨ ਹੋਵੇ ਉਸ ਤੋਂ ਪਹਿਲੇ ਪਸ਼ੂ ਹੈ ਗੁਸਤਾਖੀ माफ ਮਨੁਸ਼ ਉਸ ਦਿਨ ਮਨੁਸ਼ ਹੈ ਜਿਸ ਦਿਨ ਉਸ ਦੇ ਕੋਲ ਧਾਰਮਿਕ ਗਿਆਨ ਹੋਵੇ ਉਸ ਤੋਂ ਪਹਿਲੇ ਪਸ਼ੂ ਹੈ ਮਨੁਸ਼ ਨਹੀਂ ਹੈ ਅਗਰ ਇਸ ਢੰਗ ਨਾਲ ਮਰਦਮਸ਼ੁਮਾਰੀ ਕਰੀਏ ਤਾਂ ਹਜ਼ਾਰਾਂ ਹੀ ਕੁਝ ਹੋਣਗੇ ਮਨੁਸ਼ ਨੇ ਬਾਕੀ ਸਭ ਪਸ਼ੂ ਪੁਰਾਣੇ ਜ਼ਮਾਨੇ ਵਿੱਚ ਜੰਗਲਾਂ ਵਿੱਚ ਬੜਾ ਡਰ ਸੀ ਕਿਉਂਕਿ ਪਸ਼ੂ ਸਨ ਤੇ ਹੁਣ ਸ਼ਹਿਰਾਂ ਦੇ ਡਰ ਹੋ ਗਿਆ ਕਿਉਂਕਿ ਪਹਿਲੇ ਪਸ਼ਵਾਂ ਦਾ ਡਰ ਸੀ ਹੁਣ ਬੰਦਿਆਂ ਦਾ ਡਰ ਹੈਰਾਨ ਗਈ ਹੈ ਇੱਜ਼ਤ ਬੰਦਾ ਪਸ਼ਵਾਂ ਦੀ ਤਰ੍ਹਾਂ ਜੀਣ ਲੱਗ ਪਏ ਤਾਂ ਬੰਦੇ ਤੋਂ ਡਰ ਲੱਗੇਗਾ ਬੰਦਾ ਤੇ ਉਹ ਜਿਹਨੂੰ ਵੇਖੀਏ ਤੇ ਘਿਰ ਪਈਏ ਮਨੁੱਖ ਤੇ ਉਹ ਜਿਹਨੂੰ ਵੇਖੀਏ ਤੇ ਪ੍ਰਸੰਤਾ ਮਿਲੇ ਤੇ ਜਿਸ ਬੰਦੇ ਨੂੰ ਵੇਖਦੇ ਆਂ ਡਰ ਲੱਗੇ ਤਾਂ ਕਹਿਣਾ ਪੈਗਾ ਸਾਪੇ ਕੇ ਬੰਦਾ ਹੈ ਇਹ ਸ਼ੇਰ ਹੈ ਕਿ ਬੰਦਾ ਹੈ ਇਹ ਭਗਿਆੜ ਹੈ ਕਿ ਬੰਦਾ ਹੈ बिन सिमरन जैसे सर्प अरजारी तौ साकट जीवे नाम विसारी साहिब कहन सिमरन तो बिना धर्म तो बिना कला तो बिना ज्ञान तो बिना मनुख ऐसे जीवेदा जैसे सप है डर लगेगा उस तौ और हो सकदा सप दा डंगे होया बच भी जाए बंदिया दे डंगे उत्ते कई दफा बचदे भी कोई नहीं इस डंग नाल डंग लैंदा है इस डंग नाल जो है डस लैंदा है ਅਗਰ ਮਨੁੱਖ ਡਰਾ ਰਿਹਾ ਹੈ ਤੇ ਡਰ ਰਿਹਾ ਹੈ ਮਨੁੱਖ ਮਨੁੱਖ ਨਹੀਂ ਹੈ ਕਹਿਤ ਕਬੀਰ RAM ਗੁਨ ਗਾਉ ਆਪਨਾ ਡਰੋ ਨਾ ਅਵਰ ਡਰਾ ਨਾ ਹੁਣ ਮੈਂ ਕਿਸੇ ਤੋਂ ਡਰਦਾ ਨਾ ਹੀ ਮੈਂ ਕਿਸੇ ਨੂੰ ਡਰਾਉਂਦਾ ਕੁ ਮੈਂ ਜਾਨਵਰ ਥੋੜੀ ਆ ਕਿਸੇ ਨੂੰ ਡਰਾਵਾ ਤੇ ਮੈਂ ਹੁਣ ਕਿਸੇ ਤੋਂ ਡਰਦਾ ਵੀ ਨਹੀਂ ਇਹ ਮੇਰੀ ਹਾਲਤ ਬਣ ਗਈ ਇਹ ਮੇਰੀ ਸੋਚਣੀ ਬਣ ਗਈ ਮਨੁਸ਼ ਤੋ ਭਾਈ ਸਾਹਿਬ ਭਾਈ ਨੰਦ ਲਾਲ ਕਹਿੰਦੇ ਨੇ ਬੜੀ ਮੁੱਦਤ ਤੋਂ ਬਾਅਦ ਇਸ ਮਨ ਦੀ ਬਣਤਰ ਹੋਈਏ ਦਿਮਾਗ ਦੀ ਬਣਤਰ ਹੋਈਏ ਸੋਚ ਮੰਡਲ ਦੀ ਪ੍ਰਾਪਤੀ ਹੋਈਏ ਗੁਰੂ ਰਹਿਮਤ ਕਰ ਬਖਸ਼ਿਸ਼ ਕਰ ਹੁਣ ਇਸ ਸੋਚ ਤੋਂ ਮੈਂ ਅੱਗੇ ਚਲਾ ਜਾਵਾਂ ਤਨਨ ਤੋਂ ਉੱਚੇ ਉੱਠੇ ਤਾਂ ਸੰਸਾਰ ਦੀ ਪਕੜ ਹਟੇ ਮਨ ਤੋਂ ਉੱਚੇ ਉੱਠੇ ਤਾਂ ਫਿਰ ਗਿਆਨ ਦੀ ਪਕੜ ਹਟੇ ਤੋ ਫਿਰ ਕੀ ਮਿਲੇ ਆ ਰੱਬ ਪਰਮਾਤਮਾ ਈਸ਼ਵਰ ਅਕਾਲ ਪੁਰਖ ਤੁਸੀਂ ਆਖੋ ਗਿਆਨ ਬੰਧਨ ਵੀ ਹੈ ਦੇਖੋ ਖਾਣਾ ਪੀਣਾ ਸੁਖ ਹੈ ਖਾਣਾ ਪੀਣਾ ਦੁੱਖ ਵੀ ਹੈ ਜਿਤਨੀ ਭੁੱਖ ਹੈ ਉਤਨਾ ਖਾ ਲੋ ਖਾਣਾ ਪੀਣਾ ਸੁਖ ਹੈ ਤੇ ਭੁੱਖ ਤੋਂ ਦੁੱਗਣਾ ਹੀ ਖਾ ਲੋ ਤੇ ਧੋਖ ਹੈ ਫਿਰ ਕੀ ਹੈ ਬੰਧਨ ਹੀ ਪੈ ਗਿਆ ਫਿਰ ਫਿਰ ਤੇ ਰੋਗ ਹੈ ਜਿਹੜੀ ਚੀਜ਼ ਹੈ ਸਵਸਤ ਹੈ ਉਹ ਹੀ ਬਿਮਾਰੀ ਹੈ ਜੋ ਜ਼ਹਿਰ ਹੈ ਉਹ ਅੰਮ੍ਰਿਤ ਹੈ ਜੋ ਅੰਮ੍ਰਿਤ ਹੈ ਉਹ ਜ਼ਹਿਰ ਹੈ ਗਿਆਨ ਅੰਮ੍ਰਿਤ ਹੈ ਪਰ ਗਿਆਨ ਕਰਕੇ ਕੋਈ ਹੰਕਾਰੀ ਹੋ ਗਏ ਤੇ ਗਿਆਨ ਨੂੰ ਹੀ ਪਕੜ ਕੇ ਬੈਠ ਗਿਆ ਰੁਕ ਗਈਗਾ ਭਾਈ ਜੀ ਕਹਿੰਦੇ ਨੇ हे ਗੁਰੂ ਤਨ ਤੋਂ ਉੱਚਾ ਉਠਿਆ ਮਨ ਤੱਕ ਪਹੁੰਚਿਆ ਤੇ हे ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਮਿਹਰ ਕਰ ਹੁਣ ਮੈਂ ਮਨ ਤੋਂ ਉੱਚਾ ਉਠਾਂ ਤੇ ਤੇਰੇ ਤੱਕ ਪਹੁੰਚਾਂ ਤੇਰੇ ਵਿੱਚ ਜੋ ਹੈ ਲੀਨ ਹੋਵਾਂ ਅੱਠੇ ਪੈਰ ਤੇਰੀ ਯਾਦ ਮੇਰੇ ਮਨ ਦੇ ਚੋਵੇ ਭਾਈ ਸਾਹਿਬ ਭਾਈ ਨੰਦ ਲਾਲ ਦੀ ਏ ਮੰ ਸਾਹਿਬ ਗੁਰਗੋਬਿੰਦ ਸਿੰਘ ਜੀ ਮਹਾਰਾਜ ਇੱਕ ਦਿਨ ਪ੍ਰਸੰਨ ਹੋ ਇਸਮਾਪਤੀ ਸਿਰਫ ਅੱਧੇ ਮਿੰਟ ਵਿੱਚ ਤੇ ਸਿਰ ਤੇ ਮੇਰ ਭਰਿਆ ਧਰਖਿਆ ਤੇ ਆਖਿਆ ਭਾਈ ਜੀ ਸਾਧਨਾ ਤੁਹਾਡੀ ਬੜੀ ਲੰਬੀ ਹੈ ਸਿਮਰਨ ਵੀ ਮਹਾਨ ਹੈ ਤੇ ਸੇਵਾ ਵੀ ਮਹਾਨ ਹੈ ਲੰਗਰ ਪਾਈ ਸਾਹਿਬ ਬਾਈ ਨੰਦ ਲਾਲਾ ਆਪ ਚਲਾਉਂਦੇ ਸਨ ਉਹਨਾਂ ਦੇ ਘਰ ਦੇ ਚੱਲਦਾ ਸੀ ਪਿੱਛੋਂ ਅਫਗਾਨਿਸਤਾਨ ਦੇ ਸੰਨ ਤੇ ਅਫਗਾਨਿਸਤਾਨ ਵਿੱਚ ਮਹਿਮਾਨ ਨਿਵਾਜ਼ੀ ਬੜੀ ਪਰਬਲ ਹੁੰਦੀ ਹੈ ਤੇ ਸਤਗੁਰੂ ਤੱਕ ਸੰਗਤਾਂ ਪਹੁੰਚਣ ਨੰਦ ਲਾਲ ਨੇ ਰਸਤੇ 'ਚ ਲੰਗਰ ਲਾਇਆ ਸੀ ਪਹਿਲੇ ਉਹਨਾਂ ਦੀ ਸੇਵਾ ਕਰ ਲੈਂਦਾ ਸੀ ਔਰ ਸਿਮਰਨ ਦੀ ਉਮਰਤੀ ਸੀ ਗੁਰਦੇਵ ਦੀ ਪ੍ਰਸੰਨਤਾ ਦੇ ਪਾਤਰ ਬਣੇ ਤੇ ਸਤਗੁਰੂ ਨੇ ਕਹਿ ਦਿੱਤਾ ਨੰਦ ਲਾਲ ਅੱਜ ਤੋਂ ਕੁਝ ਮੰਗ ਸਾਡਾ ਦਿਲ ਕਰਦਾ ਤੈਨੂੰ ਕੁਝ ਦੇਈਏ ਜਿਹਦੇ ਨਾਲ ਸਨੇਹ ਹੋਵੇ ਜਿਹਦੇ ਨਾਲ ਪਿਆਰ ਹੋ ਜਾਏ ਉਹਨੂੰ ਕੁਝ ਦੇਣ ਦਾ ਜੀ ਕਰਦਾ ਤੇ ਜਿਹਦੇ ਨਾਲ ਦੁਸ਼ਮਣੀ ਹੋਵੇ ਨਫ਼ਰਤ ਹੋਵੇ ਉਹਦੇ ਕੋਲ ਕੁਝ ਖਾਣ ਦਾ ਜੀ ਕਰਦਾ ਖੋਲੋ ਇਹਦੀ ਜਿੰਦ ਖੋਲੋ ਇਦੀ ਪਾਗ ਖੋਲੋ ਇਦੀ ਇੱਜ਼ਤ ਖੋਲੋ ਇਹਦਾ ਸਨਮਾਨ ਖੋਲੋ ਤੇ ਜਿਹਦੇ ਨਾਲ ਜੋ ਹੈ ਸਨੇਹ ਹੋਵੇ ਪਿਆਰ ਹੋਵੇ ਬੈਨ ਨੂੰ ਇੱਜ਼ਤ ਦੇਈਏ ਸਨਮਾਨ ਦੇਈਏ ਸੁਖ ਦੇਈਏ ਦੇਣਾ ਤੇ ਖੋਣਾ ਇਹਨਾਂ ਦੋ ਵਿਪਰੀਤ ਦਸ਼ਾਵਾਂ ਦੇ ਉੱਤੇ ਮੁਨਸਰ ਹੈ ਸਤਗੁਰ ਕਹਿੰਦੇ ਕਿ ਤੈਨੂੰ ਕੁਝ ਦੇਣ ਨੂੰ ਜੀ ਕਰਦਾ ਹੈ ਮੰਗਾ ਤੇ ਨੰਦ ਲਾਲ ਕਹਿੰਦੇ ਪਾਦਸ਼ਾਹ ਜਦ ਮੈਂ ਇਸ ਦਰ ਤੇ ਆਇਆ ਸੀ ਨਾ ਪਹਿਲੇ ਪਹਿਲੇ ਬੜੀਆਂ ਮੰਗਾਂ ਨਾਲ ਮੈਂ ਭਰਿਆ ਹੋਇਆ ਸੀ ਇੱਥੇ ਸੇਵਾ ਕਰਦਿਆਂ ਸਿਮਰਨ ਕਰਦਿਆਂ ਹੁਣ ਕੋਈ ਮੰਗ ਰਹੀ ਨਹੀਂ ਤੇ ਅੱਜ ਆਪ ਕਹਿੰਦੇ ਕੁਝ ਮੰਗ ਲਓ ਹੁਣ ਮੈਂ ਕੀ ਮੰਗਾ ਕੋਈ ਮੰਗ ਹੈ ਹੀ ਨਹੀਂ ਤੇ ਸਤਿਗੁਰੂ ਕਹਿਣ ਲੱਗੇ ਫਿਰ ਮੇਰੀ ਖੁਸ਼ੀ ਇਹ ਹੀ ਹੈ ਤੈਨੂੰ ਕੁਝ ਦੇਆ ਇਸ ਵਾਸਤੇ ਤੂੰ ਜ਼ਰੂਰ ਮੰਗ ਸਾਡੀ ਖੁਸ਼ੀ ਨੂੰ ਵੇਖ ਤੇ ਬਾਈ ਜੀ ਦੀ ਮੰਗ ਤੁਹਾਡੇ ਸਾਹਮਣੇ ਮੈਂ ਰੱਖਾਂ ਯਾ ਇਲਾਹੀ ਚਸ਼ਮੇ ਬੀਨਾ ਇਹ ਵੀ ਦੇ ਐ ਗੁਰੂ ਮੇਰ ਕਰ ਜੇ ਦੇਣਾ ਹੈ ਤਾਂ ਉਹ ਅੱਖ ਦੇ ਜਿਹੜੀ ਤੈਨੂੰ ਵੇਖ ਸਕੇ ਬਸ ਹੋਰ ਕੁਛ ਨਹੀਂ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਹੈ ਗੁਰੂ ਕੋਈ ਦਿਖਾਈ ਦੇਂਦਾ ਹੈ ਗੁਸਤਾਖੀ ਮਾਫ ਗੁਰਨਾਨਕ ਗੁਰਨਾਨਕ ਦਿਖਾਈ ਦਿੱਤਾ ਕਈਆਂ ਨੂੰ ਪੋਤਲਾ ਬੇਤਾਲਾ ਆਖਿਆ ਸੀ ਕਈਆਂ ਨੇ ਪੱਥਰ ਮਾਰੇ ਸਨ ਗੁਰੂ ਅਰਜਨ ਦੇਵ ਗੁਰੂ ਦਿਖਾਈ ਦਿੱਤੇ ਤਿੱ ਤਵੀ ਤੇ ਬਿਠਾ ਦਿੱਤਾ ਕਈਆਂ ਨੇ ਗਰਮ ਗਰਮ ਰੇਤਾ ਸੀ ਸੱਚ ਪਰ ਪਾਹੀ ਜੀ ਕਹਿੰਦੇ ਨੇ ਯਾ ਇਲਾਹੀ ਚਸ਼ਮੇ ਬਿਨਾ ਇਹ ਵੀ ਦੇ ਐ ਗੁਰੂ ਮਿਹਰ ਕਰ ਉਹ ਚਸ਼ਮ ਦੇ ਉਹ ਅੱਖਾਂ ਦੇ ਜਿਹੜੀਆਂ ਤੈਨੂੰ ਵੇਖ ਸਕਣ ਸ਼ਬਦ ਦੇ ਚੋਂ ਗੁਰੂ ਦੀ ਝਲਕ ਦਿਖਾਈ ਦੇਵੇ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਚੋਂ ਅਕਾਲ ਪੁਰਖ ਦਾ ਰੂਪ ਦਿਖਾਈ ਦੇਵੇ ਹਿੰਮਤ ਕਿਸ ਦੀ ਹੈ ਤੇ ਸਤਿਗੁਰੂ ਦੀ ਹਜ਼ੂਰੀ 'ਚ ਝੂਠ ਬੋਲ ਜਾਏ ਗਲਤ ਬਿਆਨ ਨਹੀਂ ਕਰ ਜਾਏ ਬੇਅਦਬੀ ਕਰ ਜਾਏ ਕਰ ਸਕੇਗਾ ਨਹੀਂ ਦਿਖਾਈ ਦਿੰਦਾ ਤੋ ਗਲਤ ਬਿਆਨ ਨਹੀਂ ਵੀ ਚਲ ਸਕਦੀ ਹੈ ਗੁਸਤਾਖੀਆਂ ਵੀ ਚਲ ਸਕਦੀਆਂ ਬੇਅਦਬੀਆਂ ਵੀ ਚਲ ਸਕਦੀਆਂ ਕਿਉਂਕਿ ਨਹੀਂ ਦਿਖਾਈ ਦੇ ਨੰਦ ਲਾਲ ਕਹਿੰਦੇ ਨੇ ਗੁਰੂ ਰਹਿਮਤ ਕਰ ਮੈਂ ਤੈਨੂੰ ਵੇਖ ਸਕਾਂ ਤੇ ਮੈਂ ਇਤਨੀ ਅਰਜ਼ ਕਰਾਂ ਨੰਦ ਲਾਲ ਕੋਈ ਨੇਤਰਹੀਣ ਨਹੀਂ ਸੀ ਅੰਦਾ ਨਹੀਂ ਸੀ ਅੱਖਾਂ ਤੇ ਹੈਗੀਆਂ ਸਨ ਉਸ ਦੀ ਉਹ ਕਿਹੜੀ ਅੱਖ ਪਿਆ ਮੰਦਾ ਹੈ ਐ ਗੁਰੂ ਉਹ ਅੱਖ ਦੇ ਮੈਨੂੰ ਜਿਹੜੀ ਗੁਰੂ ਨੂੰ ਵੇਖ ਸਕੇ ਜਗਤ ਨੂੰ ਤੇ ਵੇਖਦੀ ਪਈਏ ਸੰਸਾਰ ਨੂੰ ਤੇ ਵੇਖਦੀ ਪਈ ਅੱਖ ਤੇਰੇ ਤਨ ਨੂੰ ਵੀ ਵੇਖ ਰਹੀ ਹੈ ਐ ਗੁਰੂ ਉਹ ਅੱਖ ਦੇ ਜਿਹੜੀ ਗੁਰੂ ਨੂੰ ਵੇਖੇ ਤੇ ਗੁਰੂ ਗਿਆਨ ਹੈ ਗੁਰੂ ਜੋਤ ਹੈ ਗੁਰੂ ਫਲਸਫਾ ਹੈ ਗੁਰੂ ਵਿਚਾਰ ਹੈ ਗੁਰੂ ਪਰਮ ਜੋਤੀ ਹੈ ਐ ਮੇਰੇ ਪਾਤਸ਼ਾਹ ਮੇਰ ਕਰ ਮੈਂ ਉਸ ਜੋਤ ਨੂੰ ਵੇਖ ਸਕਾਂ ਜੋ ਤੁਹਾਡੇ ਵਿੱਚ ਉਜਾਗਰ ਹੈ ਉਹ ਅੱਖਾਂ ਦੇ ਮੈਨੂੰ ਇੱਥੇ ਆ ਕੇ ਨੰਦ ਲਾਲ ਦੀ ਤਰ੍ਹਾਂ ਜੋਦੜੀ ਕਰਨੀ ਹੈ ਪਾਤਸ਼ਾਹ ਕੀਰਤਨ ਸੁਣਦੇ ਹਾਂ ਸਾਡੀ ਅੱਖ ਖੋਲ ਕਥਾ ਸੁਣਦੇ ਹਾਂ ਸਾਡੇ ਅੱਖ ਖੋਲ ਤਾਂ ਕਿ ਸ਼ਬਦ ਦੇ ਇੱਕ ਇੱਕ ਪੰਕਤੀ ਵਿੱਚ ਤੇਰਾ ਜਲਵਾ ਦਿਖਾਈ ਦੇਵੇ ਤੇਰਾ ਨੂਰ ਦਿਖਾਈ ਦੇਵੇ ਤੇਰਾ ਚਾਨਣਾ ਦਿਖਾਈ ਦੇਵੇ